ਪਊਗਾ ਹੁਣ।
ਹੈ।
ਹੁਣ ਲਿਆਉਣਾ ਤਾਂ ਹੀ ਜਗ੍ਹਾ ਛੱਡ ਹੁੰਦੀ।
ਲੈ। ਹੂੰ।
ਮੈਂ ਕਿਹਾ ਵੀ ਤੁਸੀਂ ਅੱਡੇ ਤੋਂ ਬੰਦੇ ਲਿਆ, ਪਰ ਅੱਡੇ 'ਚ ਬੰਦੇ ਲੈਣ ਚਲੇ ਗਏ।
ਹੂੰ। ਹੂੰ।
ਉਹ ਪਤਾ ਕੀ ਕਹਿੰਦੇ, ਪਹਿਲਾਂ ਕਰਨਾ ਦੱਸੋ ਕੀ ਆ।
ਹੂੰ।
ਉਹ ਕਹਿੰਦੇ ਭਰਤ ਬਣਾ, ਕਹਿੰਦਾ ਫੇਰ ਹੀ ਅਸੀਂ ਜਾਣਾ।
ਅੱਛਾ।
ਜੇ ਤੁਰੇ ਹੀ ਨਹੀਂ ਕੋਈ,
ਫਿਰ ਦੋਵੇਂ ਜਣੇ ਛੇਜੀ ਉਹ ਪਾਉਂਦੇ।
ਕੋਈ ਤੁਰੇ ਹੀ ਨਹੀਂ ਹੈਗਾ, ਦੇਖ ਲੈ ਅੱਡੇ
ਉਹ ਟਿੱਪਰ ਪਾ ਦਿੰਦੇ ਸੀ ਦੋ ਇੱਕ ਦਿਨ ਚ, ਇੱਕ ਟਿੱਪਰ ਦੋ ਜਣੇ।
ਹੈ। ਦੋ ਬੰਦੇ ਇੱਕ ਟਿੱਪਰ ਦਿਹਾੜੀ ਸਿੱਟ ਦਿੰਦੇ ਸੀ ਚੱਕ ਕੇ ਅੰਦਰ।
ਅੱਛਾ।
ਹਾਂ
ਨਹੀਂ, ਇਹ ਮੁੰਡੇ ਦਾ ਕੰਮ ਹੀ ਬਹੁਤ ਨੇ। ਕਹਿੰਦੇ ਸਾਰੇ ਪਿੰਡ ਦੇ ਬੁੜੇ ਲਾ ਕੇ ਕੰਮ ਕਰਾਇਆ।
ਯਾਰ, ਹਾਲਾਤ ਇਹ ਜਿਹੇ ਜਾਤੀ ਇੱਕ ਹਾੜੀ ਦਾ ਟਾਈਮ।
ਸਹੀ ਗੱਲ ਐਂਡ ਜਾ ਕੇ ਹੀ ਹੋਇਆ ਸੀਗਾ, ਇੱਕ ਹਾੜੀ ਦਾ ਟਾਈਮ ਹੋ ਗਿਆ ਸੀ।
ਹਾਂ ਯਾਰ, ਆਪਾਂ ਟਿੱਪਰ
ਉਹ ਬਾਲਾ ਆਪਾਂ ਨੇ ਉਹ ਨਹੀਂ ਲਵਾਉਣਾ।
ਨਹੀਂ, ਪੱਥਰ ਰਹਿਣ ਦਿੰਨੇ ਆ, ਤੂੰ ਮਸਾਲਾ ਹੀ ਲਾ ਦੀ ਬਸ ਅਜੇ ਇੰਨੇ ਟੈਂਪਰੇਰੀ।
ਚੱਲ ਠੀਕ,
ਉਹ ਵੀ ਲਾਇਆ ਵਧੀਆ ਕੋਟ ਮਾਰਦੀ ਆ ਮੇਰੇ ਦਾ।
ਹਾਂ, ਵਧੀਆ, ਮਤਲਬ ਪਾ ਕੇ ਨਾ, ਕਾਹਨੂੰ ਪੱਥਰ ਤੇ ਪੈਸੇ ਲਾਉਣੇ ਆ ਜਦ ਆਪਾਂ ਬਣਾਉਣੀ ਤਾਂ ਹੋਰ ਪਾਸੇ ਆ।
ਇਹਨੂੰ ਪਾ ਕੇ ਜੇ ਮਾਰ ਦੇਣਾ ਲੜਕਾ ਇਹ ਤੇ ਜਾਂ ਖੁੱਲੂਗੀ, ਖੁੱਲ ਕੇ ਇਹਨੂੰ ਲਿਪ ਦਾਂਗੇ ਥੱਲੇ ਐ ਆਲੇ ਦੁਆਲੇ ਪੂਰਾ
ਹੂੰ। ਹੂੰ।
ਹਾਂ, ਕਿਉਂਕਿ ਪੱਥਰ
ਹੂੰ। ਹੂੰ।
ਐ। ਚਾਚਾ ਵੀ ਹੁਣ ਆਪਾਂ ਨਾਲੇ ਲਿਪਤੀ ਨੂੰ ਤਰੀਕਾ ਜਾਣਾ ਵੀ ਖੋਲਣ ਟਾਈਮ ਤੇ।
ਨਹੀਂ ਅਜੇ ਲਾਉਣਾ ਹੈਗਾ।
ਹਾਂ, ਨਾ ਨਾ, ਕੋਈ ਨਹੀਂ।
ਇਹ ਤਾਂ ਇੱਕ ਕੰਮ ਸਾਰੂ ਕਰਨਾ ਆਪਾਂ ਨੇ ਕੰਮ ਆਪਣਾ।
ਪੌੜੀ ਚੜਾਇਆ ਮੈਂ ਉੱਥੇ, ਪੌੜੀ ਚੜਾਇਆ ਆ,
ਹੂੰ। ਅੱਛਾ।
ਤਿੰਨ ਮਿਸਤਰੀ ਲੱਗੇ, ਇੱਕ ਮਿਸਤਰੀ ਹੋਰ ਲਿਆਂਦਾ। ਹੁਣ ਮੈਂ ਕਿਹਾ ਪੌੜੀ ਤੋਂ ਮਰਜ਼ੀ ਬਣਾ ਲਓ, ਸਾਡੇ ਕੋਲ ਨਹੀਂ ਟਾਈਮ ਹੈਗਾ, ਪਰ ਭਰਵਾ ਲਓ ਜਿੱਥੋਂ ਮਰਜ਼ੀ ਪੌੜੀ।
ਹੂੰ। ਹੂੰ।
ਮੈਂ ਸੈੱਟ ਸਾਰਾ ਸੈੱਟ ਕਰਿਆ ਆਪਣਾ ਕੰਮ।
ਹੂੰ।
ਅਰੇ ਕੋਈ ਨਹੀਂ, ਕਰਾ ਲਾਂਗੇ ਡਾਕਟਰ ਕਹਿੰਦਾ। ਮੈਂ ਕਿਹਾ ਚੱਲ ਠੀਕ ਹੈ। ਕਹਿੰਦਾ ਲੈਂਟਰ ਵਾਲੇ ਦੇ ਨਾਲ ਮੈਂ ਕਿਹਾ ਨਹੀਂ,
ਅਜੇ ਉਹ ਸਟੈਪ ਬਣਾ ਤੇ।
ਸਾਰੇ ਬਣਾ
ਅੱਛਾ।
ਉਹ ਫਿਰ ਬਾਹਰ ਨਿਕਲੇ ਹੁੰਦੀ ਆ ਪੌੜੀ। ਪਹਿਲਾਂ ਪੌੜੀ ਚੜ੍ਹਨੀ ਪੈਂਦੀ ਆ ਪ੍ਰੋਪਰ ਚਾਚਾ, ਫਿਰ ਉਹ ਕੱਚੀ ਨਿਕਲ ਜਾਂਦੀ ਆ ਵਿੱਚੋਂ, ਕੱਲੀ ਬਜਰੀ ਹੋ ਜਾਂਦੀ ਆ ਯਾਰ।
ਹੂੰ। ਹੂੰ। ਅੱਛਾ, ਦੂਏ ਲੋਕ ਸਟੈਪ ਪਹਿਲਾਂ ਹੀ ਬਣਾ ਦੇਣੇ ਨੇ।
ਹਾਂ, ਇਹਦਾ ਸਟੈਪ ਜਾਂਦਾ ਹੁਣ ਇੱਕਣੇ ਦੇਖਣਾ ਉਹਨਾਂ ਨੇ,
ਹੂੰ। ਹੂੰ, ਠੀਕ ਆ।
ਐ ਹੁੰਦੀ ਨਾ ਇੱਕਣ।
ਸਰੀਆ ਵੀ ਆਪਣੇ ਵੀ ਹੁੰਦਾ ਜੀ।
ਹਾਂ, ਸਰੀਆ ਇੱਕਣੇ ਲੱਗਦਾ, ਸੰਗਲੀ ਬਣਦੀ ਆ, ਗੋਲ ਸਰੀਆ ਪਾ ਕੇ ਇਹਦੇ 'ਚ ਕੜਾ ਨਹੀਂ ਹੁੰਦਾ, ਐਡੇ ਐਡੇ ਸ- ਬਣਾ ਲੈ ਗੋਲ, ਐ ਕਰਕੇ ਐ ਕਰਕੇ ਇੱਥੋਂ ਇਹਦੇ ਵਿੱਚ ਸੰਗਲੀ, ਇਹਦੇ ਸਰੀਆ ਫਸਣਾ ਪਿਆ।
ਹੂੰ। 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 ਹੂੰ, ਫੇਰ ਉਹਨੂੰ ਥੱਲੇ ਵਾਸਤੇ।
ਫਿਰ ਹਾਂ ਉੱਕਣ ਘੁੰਮ ਘੁੰਮ ਕੇ ਲੱਤ ਹੁੰਦੀ ਆ ਨੂੰ ਇੱਥੋਂ, ਜੇ ਮਰਜ਼ੀ ਚੱਕ ਥੱਲੇ ਲੈ ਨੂੰ ਐ ਨੀਵੀਂ ਨੂੰ ਕਰ ਲਾ, ਥੱਲੇ ਸਪੇਸ ਹੁੰਦੀ ਆ।
ਹੂੰ। ਹੂੰ। ਅੱਛਾ। ਹੂੰ।
ਜੇ ਦੂਏ ਟਰਾਂ ਤੇ ਹਿੱਲਣੀ ਨਹੀਂ ਉਹ, ਥੱਲੇ ਸਰੀਆ ਤਾਂ ਥੱਲੇ ਦਿਖੂਗਾ।
ਹੂੰ।
ਜਿਹੜੇ ਜਿਹੜੇ ਐ ਸਿੱਧਾ ਲਾ ਲਾ ਕੇ ਅਗਲਾ ਬਾਅਦ ਚ ਸਟੈਪ ਬਣਾਉਂਦੇ ਨੇ, ਉਹਨਾਂ 'ਚ ਤਾਂ ਗੜਬੜ ਹੀ ਹੋ ਜਾਂਦੀ ਹੈ ਨਾ।
ਕਹਿੰਦਾ ਸੀਮੈਂਟ ਸੀਮੈਂਟ ਲਿਆ ਫਿਰ। ਉਹਨਾਂ ਨੇ ਤਾਂ ਗੜਬੜ ਹੋਈ ਉਹ ਪੂਰਾ ਪ੍ਰੋਪਰ ਲੈਵਲ।
ਉਹ ਕਈ ਹੋ ਜਾਂਦਾ ਕਿ ਉਹ ਆਖਰੀ ਸਟੈਪ ਹੋ ਗਿਆ ਜਾਂ ਥੱਲੇ ਵਾਲਾ ਹੋ ਗਿਆ।
ਉੱਥੇ ਵੀ ਇੱਕ ਦਿਨ ਅੜ ਜੀ ਗਏ ਜਾਂ ਛੱਤ ਮਿਣੀ ਸਾਢੇ ਗਿਆਰਾਂ ਦੀ ਛੱਤ ਸਾਰਾ ਸਟੈਪ। ਮੈਂ ਕਿਹਾ ਇਹ ਕਿਵੇਂ ਆ ਜਾਣਗੇ, ਨਕਸ਼ੇ ਵਾਲੇ ਨੂੰ ਬੁਲਾਓ। ਉਹ ਯਾਰ ਮੁੜੇ ਮਿਣਿਆ ਮੈਂ ਉੱਪਰੋਂ।
ਹੂੰ ਹੂੰ
ਉਹ ਕਹਿੰਦਾ ਮਿਸਤਰੀ ਸਾਹਿਬ, ਕਹਿੰਦਾ ਉੱਪਰੋਂ ਤਾਂ ਮਿਲ ਲਓ ਯਾਰ। ਮਿਣਿਆ ਮੈਨੂੰ ਬੱਬੀ ਨੂੰ ਇਹਨੂੰ ਕਿਹਾ, ਬੱਬੀ ਨੂੰ ਆਇਆ ਮਿਣ ਦੇ ਦੇਖਤਾ ਉਹ ਤੋਂ ਪਹਿਲਾਂ
ਹੂੰ।
ਮੈਂ ਕਹਿੰਦੀ ਜਾਨ ਮਹਲ ਦੇ ਤਾਂ ਸਿੱਧੀ ਬਣੀ ਪਹਿਲਾਂ ਪਾਈ ਹੈ ਨਾ, ਹੈ ਨਾ?
ਮਿਲਿਆ। ਇੱਥੋਂ ਗਈ ਚਾਚੀ,
ਹਾਂ, ਸਿੱਧੀ ਸਿੱਧੀ ਪਈ ਆ।
ਜਾਨ ਮਹਲ ਦੇ, ਜਾਨ ਮਹਲ ਦੇ ਪਹਿਲਾਂ।
ਚਾਚੀ ਇੱਥੋਂ ਖੜੀ ਜਾਂਦੀ ਹੈ।
ਹਾਂ ਹਾਂ
ਕਹਿੰਦਾ ਇੱਥੇ ਗਈ ਪੌੜੀ।
ਹੂੰ
ਫਿਰ ਉੱਥੋਂ ਚੌਕੀ ਬਣ ਕੇ ਸੱਤ ਫੁੱਟੇ ਦੀ ਇੱਥੋਂ ਆਏ ਗਈ।
ਹੂੰ
ਬਾਰਾਂ ਸਟੈਪ ਥੱਲੇ ਵੜ ਗਏ, ਬਾਰਾਂ ਉੱਪਰ ਵੜ ਗਏ
ਹੂੰ।
ਹੂੰ।
ਛੱਤ ਤੱਕ।
ਚਲੋ,
ਕਰਦੀ ਕਿੱਥੇ ਰੱਖਤੀ ਮੈਂ?
ਲਿਆਵਾਂ ਸੀਮੈਂਟ।
ਆ ਲਿਆ ਦੋਵੇਂ ਥੱਲੇ ਰੱਖ ਲਈ।
ਫਿਰ ਉਹ ਵੀ ਲੈ ਕੇ ਆਉਣਾ ਸ਼ੈਂਕ।
ਚਾਲੂ ਹੀ ਕਰਦੇ ਨੇ, ਲਿਆਉਣਾ।
ਇਹ ਚਾਰ ਫੁੱਟ ਕਿੱਥੇ ਜਾਂਦਾ ਹੈ?
ਆ ਦੇਖੋ ਸ਼ਾਮ।
ਹੋਰ
ਥੱਲੇ ਉਹ ਜਿਵੇਂ ਆਪਾਂ ਚੱਕਦੇ ਆ, ਸਾਈਡਾਂ ਸੂਡਾਂ ਰੱਖਣ ਦੀ ਕੋਈ ਲੋੜ ਨਹੀਂ ਹੈ ਨਾ ਹੁਣ।
ਹਾਂ ਨਾ।
ਥੱਲੇ ਬਿਲਕੁਲ ਖਾਲੀ ਸਾਰੇ।
ਕੀ ਕੀ ਕਿਵੇਂ?
ਆ ਇਹਦੇ ਥੱਲੇ ਸਾਰਾ ਖਾਲੀ ਹੋ ਹੋਣਾ।
ਹਾਂ, ਇਹ ਥੱਲੇ ਲੈ ਤਾਂ ਲਾ ਹੋਏ ਬਕਸੇ ਵੀ ਬਣ ਦਿੰਦੇ ਨੇ ਥੱਲੇ, ਜਿਵੇਂ ਮਰਜ਼ੀ ਬਣਾ ਲਓ।
ਆ ਫਿਰ ਉਹ ਤੋਂ ਬਾਅਦ ਚ ਆਪਾਂ ਬਣਵਾ ਸਕਦੇ, ਲੱਕੜੀ ਦੇ ਲਵਾਉਣੇ ਹੋਣ।
ਉਹ ਤਾਂ ਬਾਅਦ ਦੀ ਗੱਲ ਆ। ਤੁਸੀਂ ਕੀ ਕਹਿੰਦੇ, ਤੁਸੀਂ ਕੀ ਸਮਝੇ?
ਨਹੀਂ, ਉਹ ਕਹਿੰਦਾ ਸੀਗਾ ਵੀ ਥੱਲੇ ਜਿਵੇਂ ਉਧਰੋਂ ਨੌ ਚਾਰ ਇੰਚੀ ਕਰਨੀ ਆ ਜਾਂ ਇੱਧਰੋਂ ਵੀ ਕੋਈ ਥੱਲੇ ਚਾਰ ਇੰਚੀ, ਇਹ ਲੋੜ ਨਹੀਂ ਹੈਗੀ। ਉਹ ਇਹ- ਇਹ- ਇਹਦਾ ਹੀ ਸਾਰ ਹੋ ਜਾਣਾ ਸਾਰੇ।
ਹੂੰ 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 ਹੂੰ
ਫਟਾ ਦੇ।
ਹੂੰ।
ਇੱਧਰੋਂ ਫਿਰ ਦੂਰ ਨਹੀਂ ਹੋਊਗੀ ਜਿਵੇਂ ਹੋਣਾ।
ਬੋਲੋ।
ਹੂੰ। ਇੱਥੇ ਤੱਕ ਆ ਜਾਣਾ ਆਪਾਂ ਨੇ, ਤਾਂ ਪਿੱਛੇ ਖੜੇ ਆ ਚਾਰੇ।
ਹੂੰ। ਆ ਦੇਖੋ ਵੀ ਇੱਥੇ ਆਉਣੀ ਹੈ ਨੇ। ਆਹ ਐ ਮੂਹਰਲੇ ਪਾਸੇ ਇੰਨੀ ਜਗ੍ਹਾ ਉਹ ਹੋ ਜਾਣੀ, ਇੱਥੇ ਕਿਤੇ ਇੰਚ ਹੋ ਜਾਣੀ, ਇੰਨੀ ਕੁ ਮੂਹਰੇ ਹੋ ਰਹਿ ਜਾਣੀ।
ਕਿੱਦਾਂ ਮੂਹਰੇ ਨਹੀਂ ਐ ਨਾ ਹੋਵੇ, ਬਹੁਤ ਔਖਾ ਜਿਹਾ ਨਾ ਹੋਵੇ, ਪਰ ਇਹਨੂੰ ਧੋਣ ਨੂੰ ਐ ਵੀ ਬਾਹਲਾ।
ਇਹ ਟੂਟੀ ਬੜੀ ਲੱਗੂਗੀ ਇੱਧਰ ਨੂੰ ਹੋ ਕੇ ਇੰਨੀ।
ਜਾਂ ਫਿਰ ਟੂਟੀ ਵੀ ਲੰਬੀ ਹੋ ਜਾਣੀ ਹੈ ਨਾ।
ਹਾਂ ਹਾਂ, ਟੂਟੀ ਤਾਂ ਆਊਗੀ ਇੰਨੀ ਤਾਂ ਹੋਣੀ ਆ ਬਾਹਰ ਉਹ, ਇੰਨੀ ਤਾਂ ਹੋਈ ਆ ਬਾਹਰ।
ਹਾਂ ਹਾਂ। ਹੂੰ।
ਹੂੰ।
ਉਰੇ ਨੂੰ ਕਰ ਦੇਣਾ। ਉਹ ਜਗ੍ਹਾ ਦੇਖ ਕੇ ਆ ਚਾਚਾ ਕਿੰਨੀ ਆ ਮੂਹਰੇ।
ਹਾਂ, ਉਹ ਦੇਖ।
ਉਹ ਸਾਈਕਲ ਬੜਾ ਚਾਚੀ।
ਬੱਲੇ, ਮੰਜੇ ਤੇ ਬਹਿ ਕੇ ਇੱਟਾਂ ਘੜ ਹੁੰਦੀਆਂ ਨੇ।
ਟਾਇਲ ਹੀ ਚਾਹੀਦੀ ਆ।
ਟਾਇਲ ਚਾਹੀਦੀ।
ਉਹ ਫਿਰ ਸੈਲਫ ਨੂੰ ਤਾਂ ਟਾਇਲ ਹੀ ਲੱਗੂਗਾ ਨਾ ਹੇਠਾਂ।
ਜਦ ਵੀ ਆ ਵਿੰਡੋਆਂ ਹੁਣ ਖੁੱਲਣੀਆਂ ਨਹੀਂ ਹੈਗੀਆਂ।
ਨਾ, ਆਪਾਂ ਖੋਲਣੀ ਆ ਵੀ ਕਸ ਨੂੰ ਨੇ।
ਆ ਇੱਕ ਖੁੱਲੀ।
ਬਸ ਠੀਕ ਹੈ, ਚਾਨਣੀ ਆਉਣ ਨੂੰ ਅੱਧੀ ਅੱਧੀ ਉਹ ਕਰ। ਚਾਨਣ ਤਾਂ ਵਾਧੂ ਆ ਅੰਦਰ, ਕਿਉਂਕਿ ਗੇਟ ਵੀ ਖੁੱਲ ਜਾਂਦਾ ਨਾ ਫਿਰ। ਨਾਲੇ ਐਂ ਵੀਰੇ, ਕੋਈ ਪ੍ਰੋਗਰਾਮ ਹੈ ਨਾ ਆਪਣੇ, ਆਪਾਂ ਚਾਹੇ ਸਾਰਾ ਘਰ ਲੌਕ ਕਰਕੇ ਇਧਰੋਂ ਖੁੱਲਾ ਛੱਡ ਜੀਏ ਆਹ ਕਿਚਨ ਵਾਲਾ, ਹਨਾ।
ਇੱਦਾਂ ਹੈ ਤਾਂ ਕੱਢ ਬਾਹਰ। ਚੱਲ ਹੋ ਹੁਣ ਕਹਿੰਦਾ ਆ ਜੀ ਦੱਸਣਾ ਕਿੱਧਰ ਕਿੱਧਰ।
ਇਹਨੇ ਵੀ ਮੈਂ ਕਹਿਣਾ ਬੰਦੇ ਚਲੇ ਜਾਣਾ ਉੱਥੇ ਨੂੰ।
ਹੂੰ।
ਥੋੜਾ ਜਿਹਾ ਉਰੇ ਨੂੰ ਰੱਖ ਲੈ, ਹੋਰ ਆਪਾਂ ਵਿੱਚ ਦੇਣਾ ਪਵੇ ਆਪਾਂ ਨੂੰ।
ਬ- ਕੱਪੜੇ ਨਾ ਗਿੱਲੇ ਹੋਣ ਬਸ ਜਦ ਆਪਾਂ ਭਾਂਡੇ ਧੋਣੇ ਆ।
ਔਰ ਇਹਨੂੰ ਕਰ ਲਈਏ।
ਹਾਂ।
ਕਰ ਲੈ ਲੈ।
ਇੰਚ ਕਿਉਂ ਦੇ ਹਿਸਾਬ ਨਾਲ ਕਰ ਲੈ ਛੇ।
ਚਲੋ ਹੱਥ ਧੋ ਲਓ, ਆ ਜਾਓ ਰੋਟੀ ਖਾ ਲਈਏ। ਆ ਪਈ ਹੈ ਜੀ ਆਪਣੀ ਰੋਟੀ, ਸਾਗ, ਮੱਖਣ। ਹੱਥ ਧੋਇਓ,
ਖਤਮ ਰੱਖ ਦਿੱਤਾ।
ਖਾ ਲਈਏ, ਭੁੱਖ ਲੱਗੀ ਹੋਈ ਹੈ, ਲੇਟ ਹੋ ਗਈ ਅੱਜ।
ਉਹ ਨਿਸ਼ਾਨ ਤਾਂ ਤੈਨੂੰ ਥੱਲੇ ਲੱਗਦਾ ਜਾਂ ਉੱਪਰ ਲੱਗਦਾ?
ਕਿ ਆਹ ਮਤਲਬ ਕਿ ਉੱਚਾ ਲੱਗਦਾ ਹੈ।
ਆ ਸੂਟ ਉੱਪਰ ਲੱਗਦਾ ਕਿੰਨਾ ਕੁ?
ਹੂੰ ਥੋੜਾ ਇਹ ਇੰਨਾ ਸੂਤ, ਦੋ ਸੂਤ ਭਰ ਦੇ। ਆਈ ਚ ਟੇਪ ਲਿਆ ਦਿਓ।
ਲੈ ਫੜ।
ਠੀਕ।
ਚੱਲ
ਇੱਥੇ ਵੱਢ ਦੇ।
ਨਾਲੋਂ ਪੜ ਦੇ, ਨਾਲੋਂ ਜਮੀ ਨਾਲੋਂ ਪੜ ਦੂੰ।
ਇੱਥੇ।
ਇੱਧਰ ਵੀ ਹੋਰ ਜਾਰੀ ਰੱਖ
ਹੋਰ ਸਿੱਧਾ ਕਰ ਲਓ।
ਬਾਅਦ 'ਚ ਕਰ ਲਈ, ਇੱਥੋਂ ਵੜ ਦੂੰ।
ਇੱਥੋਂ।
ਹੂੰ।
ਚਲੋ।
ਹੁਣ ਸਿੱਧਾ ਕਰ ਲਾ।
ਇਹਨੂੰ ਮਿਣ ਲਓ ਪਹਿਲਾਂ, ਇਹਨੂੰ ਵੱਢ।
ਕਟਾਈ ਨਹੀਂ ਲੈਂਦੀ।
ਭਾਈ ਹੈ ਹੀ ਨਹੀਂ ਆਪਣੇ ਕੋਲ, ਉੱਥੇ ਪਈ।
ਆਪਾਂ ਇੱਧਰ ਇਹਨੂੰ ਕੱਢ ਲਾ।
ਆ ਮੇਰੇ ਇੱਥੋਂ ਵੱਢ ਦਿੰਦੇ ਇਹਦੇ।
ਇਹਦਾ ਗਾੜੀ ਚਲਾਉਣੇ ਵਾਲੀ ਹੋਣੀ ਹੈ।
ਦੇਸੀ ਆ ਇਹ, ਦੂਈ ਪੈ ਪੁਰਾਣੀ ਪੈਪ ਹੈ, ਫੌਜ ਵਾਲੀ, ਫੌਜੀਆਂ ਦੀ ਹੈ, ਫੌਜੀਆਂ ਦੀ।
ਹੋਰ ਹੋਰ ਕਰ ਬਸ।
ਥੋੜਾ ਫਿਰ ਇੱਧਰ ਨੂੰ ਕਰਨਾ ਪੈਣਾ ਉਹਨੂੰ।
ਫੇਰ ਕਰ ਲਾ ਉਧਰ ਨੂੰ। ਚੱਲ ਸਿੱਧਾ ਖੜਾ ਕਰ।
ਉੱਥੇ ਰੱਖਦੀ ਪੈਪ ਨੂੰ ਜਗ ਮੁੰਡਾ ਵੀ।
ਹੂੰ, ਇੱਕ ਸਾਈਡ ਤੇ ਵਧੀਆ।
ਹੂੰ ਕਰ ਲੈ। ਤੇ ਛੋਟਾ ਦੇਖਦਾ ਚਾਚਾ, ਉਧਰ ਨੂੰ ਸਰੀਆ ਨਹੀਂ ਇੱਕ ਹੋਰ।
ਤੇ।
ਉਹ ਟੋਟਾ ਜਿਹੜਾ ਪਿਆ ਦੋ ਫੁੱਟ ਵਾਲਾ ਘਟ ਗਿਆ ਇੱਧਰ ਆ, ਵਧੀਆ ਇੱਧਰ ਕਰਦੇ ਫੁੱਲ
ਆ ਦੇਖੋ,
ਹੋਰ ਚੱਲ ਬਸ।
ਇੱਕ ਹੋਰ।